ਹਾਂਜੀ ਮੈਡਮ ਜੀ, ਅੱਜ ਬਿਲਗੇ ਦੇ ਵਿੱਚ ਆਮ ਆਦਮੀ ਪਾਰਟੀ 'ਚ ਛੱਡ ਕੇ ਸ਼ਾਮਲ ਹੋਣ ਲਾ ਆਏ ਆ, ਇਹਦੇ ਬਾਰੇ ਦੱਸੋ।
ਇਹ ਤਕਰੀਬਨ ਰਲੇ ਮਿਲੇ ਹੀ ਪਰਿਵਾਰ ਨੇ।
ਜੀ।
ਅਕਾਲੀ ਵੀ, ਕਾਂਗਰਸ ਵੀ ਔਰ ਰਲੇ ਮਿਲੇ ਪਰਿਵਾਰ ਨੇ ਜੀ। ਹਾਂਜੀ।
ਕਿੰਨੇ ਕੁ ਪਰਿਵਾਰ ਅੱਜ ਸ਼ਾਮਲ ਹੋਏ?
ਮੇਰੇ ਖਿਆਲ ਹੈ ਵੀ 20 ਕੁ ਫੈਮਲੀਆਂ ਜਿਹੜੀਆਂ ਇੱਥੇ ਬੈਠੀਆਂ ਆ।
ਜੀ।
ਕੁਝ ਪਰਿਵਾਰ ਜਿਹੜੇ ਉਹ ਆ ਰਹੇ ਆ।
ਜੀ।
ਹੁੰਦਾ ਇਹ ਹੈ ਕਿ ਵੀ ਜਦੋਂ ਸੀਵਰੇਜ ਪਿਆ ਹੋਵੇ ਤੇ ਉਹਦੇ ਉੱਤੇ ਬਰਸਾਤ ਲੱਗਣੀ ਬੜੀ ਜ਼ਰੂਰੀ ਹੁੰਦੀ ਹੈ। ਤੁਹਾਨੂੰ ਪਤਾ 10-10, 15-15, 20-20 ਫੁੱਟ ਤੱਕ ਵੀ ਖੱਡੇ ਜਿਹੜੇ ਗਹਿਰੇ ਪੱਟ ਕੇ ਜਿਹੜੇ ਵੱਡੇ ਸੀਵਰ ਪਾਏ ਜਾਂਦੇ ਆ ਔਰ ਉਹਨਾਂ ਨੂੰ ਸਮਾਂ ਚਾਹੀਦਾ ਹੁੰਦਾ। ਇਹ ਕੋਈ ਅਨੋਖੀ ਗੱਲ ਨਹੀਂ ਹੈ, ਇਕੱਲੀ ਬਿਲਗੇ ਵਾਸਤੇ ਨਹੀਂ ਹੈ। ਸਾਰੇ ਹੀ ਜਿੱਥੇ ਵੀ ਕਿਤੇ ਸੀਵਰ ਪੈਂਦਾ ਆ, ਉੱਥੇ ਸਮਾਂ ਦਿੱਤਾ ਜਾਂਦਾ, ਪਾਣੀ ਛੱਡਿਆ ਜਾਂਦਾ, ਧਰਤੀ ਦੇ ਵਿੱਚ ਜਿਹੜੀ ਤੁਸੀਂ 20 ਫੁੱਟ ਪੱਟ ਲਈ ਹੋਈ ਮਿੱਟੀ, ਉਹਨੂੰ ਬੈਠਣ ਦਾ ਮੌਕਾ ਦਿੱਤਾ ਜਾਂਦਾ। ਔਰ ਮੈਂ ਸਮਝਦੀ ਹਾਂ ਕਿ ਬਿਲਗੇ ਦੇ ਵਿੱਚ ਜਿੰਨਾ ਸਮਾਂ ਮਿਲਣਾ ਚਾਹੀਦਾ ਸੀ ਸੀਵਰ ਨੂੰ, ਓਨਾ ਅਸੀਂ ਦੇ ਨਹੀਂ ਸਕੇ, ਉਹਦੇ ਵੱਡੇ ਕਾਰਨ ਰਹੇ ਆ।
ਇਹ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ ਤੇ ਬਿਲਗੇ ਦੇ ਕੁਝ ਮੁਹੱਲੇ ਜਿਹੜੇ ਆ, ਉੱਥੇ ਨਸ਼ੇ ਦਾ ਜਿਹੜਾ ਬੋਲਬਾਲਾ ਆ।
ਔਰ ਨਸ਼ੇ ਦੇ ਕੰਮ ਤੇ ਬਿਨਾਂ ਸ਼ੱਕ ਕੋਈ ਖੜੋਤ ਆਈ ਆ, ਪਰ ਅਸੀਂ ਇਹਨੂੰ ਦੁਬਾਰਾ ਤੋਂ ਉਸੇ ਸਪੀਡ ਦੇ ਨਾਲ ਚਾਲੂ ਕਰਾਂਗੇ।
ਜਿਵੇਂ ਮੈਂ ਦੇਖਦਾ ਵੀ ਬਿਲਗੇ ਦੇ ਵਿੱਚ ਜਿੰਨੀ ਵੀ ਆਮ ਆਦਮੀ ਪਾਰਟੀ ਜਿਹੜੀ ਨਵੀਂ ਸ਼ਮੂਲੀਅਤ ਹੁੰਦੀ ਆ, ਉਹਦੇ ਵਿੱਚ ਜਿਹੜੇ ਤੁਹਾਡੇ ਪੁਰਾਣੇ ਪਾਰਟੀ ਵਰਕਰ ਆ, ਉਹ ਘੱਟੇ ਨਜ਼ਰ ਆਉਂਦੇ ਆ।
ਦੇਖੋ, ਇਦਾਂ ਦਾ ਮਸਲਾ ਕੋਈ ਨਹੀਂ ਹੈ, ਸਾਰਾ ਕੁਝ ਠੀਕ ਠਾਕ ਆ। ਪਾਰਟੀ ਵਰਕਰ ਪੁਰਾਣੇ, ਕਈ ਵਾਰੀ ਅਸੀਂ ਅਚਾਨਕ ਦੇਣੀ ਜਦੋਂ ਕੋਈ ਪ੍ਰੋਗਰਾਮ ਰੱਖਦੇ ਹਾਂ, ਕਈ ਵਾਰੀ ਰਾਬਤੇ ਦੇ ਵਿੱਚ ਕਮੀ ਰਹਿ ਜਾਂਦੀ ਆ, ਹੋ ਸਕਦਾ ਮੇਰੇ ਦਫ਼ਤਰ।
ਹਾਂਜੀ ਮੈਡਮ ਜੀ, ਅੱਜ ਬਿਲਗੇ ਦੇ ਵਿੱਚ ਆਮ ਆਦਮੀ ਪਾਰਟੀ 'ਚ ਜਿਹੜੇ ਲੋਕ ਕਿਹੜੀ ਕਿਹੜੀ ਪਾਰਟੀ ਤੋਂ ਛੱਡ ਕੇ ਸ਼ਾਮਲ ਹੋਣ ਲਾ ਆਏ ਆ, ਇਹਦੇ ਬਾਰੇ ਦੱਸੋ।
ਇਹ ਤਕਰੀਬਨ ਰਲੇ ਮਿਲੇ ਹੀ ਪਰਿਵਾਰ ਨੇ।
ਜੀ।
ਅਕਾਲੀ ਵੀ, ਕਾਂਗਰਸ ਵੀ ਔਰ ਰਲੇ ਮਿਲੇ ਪਰਿਵਾਰ ਨੇ ਜੀ। ਹਾਂਜੀ।
ਕਿੰਨੇ ਕੁ ਪਰਿਵਾਰ ਅੱਜ ਸ਼ਾਮਲ ਹੋਏ?
ਮੇਰੇ ਖਿਆਲ ਹੈ ਵੀ 20 ਕੁ ਫੈਮਲੀਆਂ ਜਿਹੜੀਆਂ ਇੱਥੇ ਬੈਠੀਆਂ ਆ।
ਜੀ।
ਕੁਝ ਪਰਿਵਾਰ ਜਿਹੜੇ ਉਹ ਆ ਰਹੇ ਆ।
ਜੀ।
ਇੱਕ ਪਰਿਵਾਰ ਅਸੀਂ ਜਿਹੜਾ ਉਹ ਵੱਡਾ ਪਰਿਵਾਰ ਸ਼ਾਮਲ ਕਰਕੇ ਆਏ ਆ ਪਹਿਲਾਂ।
ਨਾਂ ਲਾਓਗੇ?
ਅਸ਼ਵਨੀ ਕੁਮਾਰ ਹੋਣੀ ਨੇ, ਅਸ਼ਵਨੀ ਕੁਮਾਰ ਹੋਣੀ, ਜਿਨ੍ਹਾਂ ਦਾ ਬੇਕਰੀ ਦਾ ਕੰਮ ਹੈ, ਜਿਹੜੇ ਕੇਕ ਵਗੈਰਾ ਬਣਾਉਂਦੇ ਨੇ, ਉਹ ਫੈਮਿਲੀ ਹੈ ਜੀ।
ਤੇ ਇਹ ਪਰਿਵਾਰਾਂ ਨੇ ਸ਼ਾਮਲ ਹੋਣ ਦਾ ਦੱਸੋਗੇ ਵੀ ਇਹ ਜਿਹੜੀ ਦੂਸਰੀਆਂ ਪਾਰਟੀਆਂ ਨੂੰ ਛੱਡ ਕੇ ਆਏ ਆ, ਇਹਨਾਂ ਦੀ ਕੀ ਕੋਈ ਮੰਗ ਆ ਜਾਂ ਇਹਨਾਂ ਦਾ ਸਮਰਥਨ ਕਰਨ ਦਾ?
ਨਹੀਂ, ਡਿਮਾਂਡ ਕੋਈ ਨਹੀਂ ਹੈ। ਸਿਰਫ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ, ਆਮ ਆਦਮੀ ਪਾਰਟੀ ਦਾ ਕੰਮ ਕਰਨ ਦੇ ਤਰੀਕੇ ਤੋਂ ਪ੍ਰਭਾਵਿਤ ਹੋ ਕੇ।
ਤੁਹਾਨੂੰ ਪਤਾ ਵੀ ਪਹਿਲਾਂ ਤੋਂ ਹੀ ਬਿਲਗਾ ਜਿਹੜਾ ਉਹ ਤਰਜੀਹ ਦਿੱਤੀ ਆ, ਆਪਾਂ ਕਾਫੀ ਸਾਰੇ ਕੰਮ ਵੀ ਕੀਤੇ ਆ। ਹੁਣ ਵੀ ਜਦੋਂ ਦੀ ਕੌਂਸਲ ਬਣੀ ਆ ਉਦੋਂ ਦੇ ਵੀ ਮੈਨੂੰ ਨਹੀਂ ਲੱਗਦਾ ਕਦੀ ਵੀ ਕਿਸੇ ਕੌਂਸਲ ਨੇ ਇੰਨੇ ਵੱਡੇ ਪੱਧਰ ਤੇ ਉੱਤੇ ਆਪਣੇ ਕੰਮਾਂ ਕਾਰਾਂ ਵੱਲ ਕੋਈ ਧਿਆਨ ਦਿੱਤਾ ਹੋਵੇ।
ਜੀ,
ਸਾਰੇ ਕੌਂਸਲਰ ਆਪਣੇ ਜਿਹੜੇ ਨੇ ਪਾਰਟੀ ਦੇ, ਉਹ ਸਾਰੇ ਮਿਹਨਤੀ ਵਰਕਰ ਨੇ ਔਰ ਸਾਰਿਆਂ ਦੇ ਨਾਲ ਫੇਸ ਟੂ ਫੇਸ ਰਾਬਤਾ ਰੱਖਦੇ ਆ।
ਜੀ।
ਸਭ ਤੋਂ ਵੱਡੀ ਗੱਲ ਇਹ ਆ ਕਿ ਇੱਕ ਦੂਜੇ ਜਿਹੜੇ ਮੋਸਟਲੀ ਹੁੰਦਾ ਇਹ ਆ ਵੀ ਕੌਂਸਲਰ ਲੱਭਣੇ ਪੈਂਦੇ ਹੁੰਦੇ ਆ, ਤੇ ਸਾਡੇ ਕੌਂਸਲਰ ਜਿਹੜੇ ਸਾਰੇ ਅਵੇਲੇਬਲ ਰਹਿੰਦੇ ਆ ਔਰ ਸਾਰੇ ਲੋਕਾਂ ਦੇ ਵਿੱਚ ਰਹਿੰਦੇ ਆ। ਇਹ ਵੱਡਾ ਫਰਕ ਜਿਹੜਾ ਇਸੇ ਫਰਕ ਦੇ ਚੱਲਦੇ ਪਰਿਵਾਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ।
ਮੈਡਮ ਜੀ, ਜਿਹੜਾ ਅੱਠ ਛੱਪੜਾਂ ਨੂੰ ਜੋੜਨ ਵਾਲਾ ਕੰਮ ਆ ਉਹ ਅਜੇ ਅਧੂਰਾ ਪਿਆ ਆ।
ਬਿਲਕੁਲ ਜੀ।
ਰਸਤੇ ਜਿਹੜੇ ਆ ਉਹ ਕੁਝ ਥਾਵਾਂ ਤੋਂ ਉੱਬੜ ਖੁੱਬੜ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜੀ। ਤੁਹਾਨੂੰ ਪਤਾ ਕਿ ਵੀ ਪਿਛਲੇ ਲੰਬੇ ਸਮੇਂ ਤੋਂ ਇੱਕ ਤਾਂ ਜਿਹੜੀ ਸਾਡੀ ਰਾਈਜ਼ਿੰਗ ਮੇਨ ਲੱਗ ਕੇ ਮਊ ਸਾਹਿਬ ਦੇ ਵਿੱਚ ਦੀ ਜਾ ਕੇ ਦਰਿਆ ਦੇ ਵਿੱਚ ਜਾਣੀ ਆ, ਉਹ ਕੁਛ ਲੋਕਾਂ ਨੇ ਉਹਦੇ ਵਿੱਚ ਅੜਿੱਕਾ ਪਾਇਆ ਸੀ, ਜਿਹਦਾ ਵਜ੍ਹਾ ਕਰਕੇ ਸਾਡਾ ਜਿਹੜਾ ਛੱਪੜਾਂ ਨੂੰ ਜੋੜਨ ਵਾਲਾ ਜਿਹੜਾ ਲਾਸਟ ਕੰਮ ਆ ਉਹਦਾ ਉਹ ਬਾਕੀ ਆ, ਉਹ ਬਹੁਤ ਜਲਦੀ ਨੇਪਰੇ ਚਾੜ੍ਹ ਲਿਆ ਜਾਏਗਾ। ਔਰ ਸੜਕਾਂ ਦੇ ਉੱਬੜ ਖਾਬੜ ਹੋਣ ਦਾ ਹੁੰਦਾ ਇਹ ਹੈ ਕਿ ਵੀ ਜਦੋਂ ਸੀਵਰੇਜ ਪਿਆ ਹੋਵੇ ਤੇ ਉਹਦੇ ਉੱਤੇ ਬਰਸਾਤ ਲੱਗਣੀ ਬੜੀ ਜ਼ਰੂਰੀ ਹੁੰਦੀ ਹੈ। ਤੁਹਾਨੂੰ ਪਤਾ 10-10 15-15 20-20 ਫੁੱਟ ਤੱਕ ਵੀ ਖੱਡੇ ਜਿਹੜੇ ਗਹਿਰੇ ਪੱਟ ਕੇ ਜਿਹੜੇ ਵੱਡੇ ਸੀਵਰ ਪਾਏ ਜਾਂਦੇ ਆ ਔਰ ਉਹਨਾਂ ਨੂੰ ਸਮਾਂ ਚਾਹੀਦਾ ਹੁੰਦਾ। ਇਹ ਕੋਈ ਅਨੋਖੀ ਗੱਲ ਨਹੀਂ ਹੈ, ਇਕੱਲੀ ਬਿਲਗੇ ਵਾਸਤੇ ਨਹੀਂ ਹੈ। ਸਾਰੇ ਹੀ ਜਿੱਥੇ ਵੀ ਕਿਤੇ ਸੀਵਰ ਪੈਂਦਾ ਆ ਉੱਥੇ ਸਮਾਂ ਦਿੱਤਾ ਜਾਂਦਾ, ਪਾਣੀ ਛੱਡਿਆ ਜਾਂਦਾ, ਧਰਤੀ ਦੇ ਵਿੱਚ ਜਿਹੜੀ ਤੁਸੀਂ 20 ਫੁੱਟ ਪੱਟ ਲਈ ਹੋਈ ਮਿੱਟੀ ਉਹਨੂੰ ਬੈਠਣ ਦਾ ਮੌਕਾ ਦਿੱਤਾ ਜਾਂਦਾ। ਔਰ ਮੈਂ ਸਮਝਦੀ ਹਾਂ ਕਿ ਬਿਲਗੇ ਦੇ ਵਿੱਚ ਜਿੰਨਾ ਸਮਾਂ ਮਿਲਣਾ ਚਾਹੀਦਾ ਸੀ ਸੀਵਰ ਨੂੰ, ਓਨਾ ਅਸੀਂ ਦੇ ਨਹੀਂ ਸਕੇ। ਉਹਦੇ ਵੱਡੇ ਕਾਰਨ ਰਹੇ ਆ। ਇੱਕ ਤੇ ਕਿ ਵੀ ਬੜਾ ਕੰਜਸਟਡ ਜਿਹਾ ਸਾਡਾ ਸ਼ਹਿਰ ਆ ਔਰ ਸਾਰੇ ਦੇ ਸਾਰੀ ਆਬਾਦੀ ਨੇ ਇਹਨਾਂ ਹੀ ਸੜਕਾਂ ਦੇ ਉੱਤੋਂ ਦੀ ਇੱਧਰ ਉੱਧਰ ਹੋਣਾ ਹੁੰਦਾ, ਜਿਹਦੇ ਵਿੱਚ ਬਜ਼ੁਰਗ ਵੀ ਆ ਜਾਂਦੇ ਆ, ਜਿਹਦੇ ਵਿੱਚ ਬੱਚੇ ਵੀ ਆਉਂਦੇ ਆ, ਸਕੂਲਾਂ ਨੂੰ ਜਾਂਦੇ, ਮਰੀਜ਼ ਵੀ ਹੁੰਦੇ ਆ, ਪ੍ਰੈਗਨੈਂਟ ਔਰਤਾਂ ਵੀ ਹੁੰਦੀਆਂ, ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਸਮੇਂ ਤੋਂ ਪਹਿਲਾਂ ਸੜਕਾਂ ਬਣਾਤੀਆਂ, ਜਿਹਦਾ ਕਾਰਨ ਕਿਤੇ ਕਿਤੇ ਸੜਕਾਂ ਬੈਠੀਆਂ ਵੀ ਆ ਔਰ ਕੁਛ ਖੱਡੇ ਵੀ ਪਏ ਆ। ਉਹ ਕੋਈ ਏਡੀ ਚਿੰਤਾ ਵਾਲੀ ਗੱਲ ਨਹੀਂ ਹੈਗੀ। ਬਰਸਾਤ ਤੋਂ ਬਾਅਦ ਜਦੋਂ ਸਾਡਾ ਕੰਮ ਕੰਪਲੀਟ ਹੋ ਜਾਊਗਾ, ਅਸੀਂ ਉਹਨੂੰ ਦੁਬਾਰਾ ਤੋਂ ਜਿਹੜਾ ਸੜਕਾਂ ਜਿਹੜੀਆਂ ਉਹ ਠੀਕ ਕਰ ਦਿਆਂਗੇ ਜਿੱਥੇ ਜਿੱਥੇ ਕੋਈ ਪ੍ਰੋਬਲਮ ਆਈ ਹੋਈ।
ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਉਹ ਹੜ੍ਹਾਂ ਨੂੰ ਲੈ ਕੇ, ਬਰਸਾਤ ਨੂੰ ਲੈ ਕੇ ਜਿੱਦਾਂ ਥੋੜ੍ਹਾ ਜਿਹਾ ਕਹਿ ਲਓ ਵੀ ਰਫਤਾਰ ਮੱਧਮ ਆ, ਅਤੇ ਬਿਲਗੇ ਦੇ ਕੁਝ ਮੁਹੱਲੇ ਜਿਹੜੇ ਆ ਉੱਥੇ ਨਸ਼ੇ ਦਾ ਜਿਹੜਾ ਬੋਲਬਾਲਾ ਆ, ਅਤੇ ਤੁਹਾਡੇ ਜਿਹੜੇ ਵਰਕਰ ਆ ਉਹ ਪੁਲਿਸ ਨੂੰ ਕਹਿੰਦੇ ਵੀ ਆ, ਪਰ ਕੋਈ ਰਿਜ਼ਲਟ ਹੈ ਨਹੀਂ।
ਬਿਨਾਂ ਸ਼ੱਕ ਅਸੀਂ ਪੰਜਾਬ ਇੱਕ ਵੱਡੀ ਤਰਾਸਦੀ ਦੇ ਵਿੱਚੋਂ ਗੁਜ਼ਰ ਰਿਹਾ, ਬੜਾ ਕਹਿਰ ਹੋਇਆ ਪੰਜਾਬ ਦੇ ਉੱਤੇ, ਜਿਹਦਾ ਕਰਕੇ ਸਿਸਟਮ ਹੀ ਹਿੱਲ ਗਿਆ ਸਾਰਾ। ਜਿਹੜੇ ਲੋਕ ਜਿੱਥੇ ਹੜ੍ਹ ਵੱਧ ਆਏ ਨੇ, ਉਹ ਤਾਂ ਟੋਟਲ ਬਰਬਾਦ ਹੋ ਗਏ। ਉਹਨਾਂ ਦੇ ਘਰ ਜਿਹੜੇ ਉਹ 10-10 ਫੁੱਟ ਪਾਣੀ ਦੀ ਪਹਿਲਾਂ ਪਾਣੀ 'ਚ ਨਜ਼ਰ ਆਉਂਦੇ ਸੀ, ਹੁਣ ਰੇਤਾ ਦੇ ਵਿੱਚ ਨਜ਼ਰ ਆਉਂਦੇ ਆ। ਔਰ ਸੜਕਾਂ ਦਾ ਟੋਟਲ ਜਾਲ ਜਿਹੜਾ ਆ, 8500 ਕਿਲੋਮੀਟਰ ਸੜਕ ਖਤਮ ਹੋ ਗਈ, ਹਸਪਤਾਲ ਖਤਮ ਹੋ ਗਏ, ਸਕੂਲ ਖਤਮ ਹੋ ਗਏ ਔਰ ਹਰ ਇੱਕ ਸਰਕਾਰੀ ਮਹਿਕਮੇ ਦੇ ਨਾਲ ਨਾਲ ਲੋਕਾਂ ਦੇ ਆਪਣੇ ਇੰਡੀਵਿਜੂਅਲ ਸਾਰੇ ਘਰ ਖਤਮ ਹੋ ਗਏ। ਇਸ ਕਰਕੇ ਜਿਹੜੀ ਵੱਡੀ ਇਸ ਵੇਲੇ ਤਰਜੀਹ ਆ ਪੰਜਾਬ ਦੀ, ਉਹ ਉਹਨਾਂ ਲੋਕਾਂ ਨੂੰ ਮੁੜ ਤੋਂ ਵਸਾਉਣ ਵੱਲ ਆ, ਜਿਹਦੇ ਤਹਿਤ ਜਿਹੜੀਆਂ ਸਾਰੀਆਂ ਡਿਊਟੀਆਂ ਵਗੈਰਾ ਵੀ ਕਾਫੀ ਸਾਰੀਆਂ ਮੁਲਾਜ਼ਮਾਂ ਦੀਆਂ ਉੱਧਰ ਹੀ ਲੱਗੀਆਂ ਹੋਈਆਂ ਨੇ। ਆਪਣੇ ਹਲਕੇ ਦੇ ਵਿੱਚ ਜਿੱਥੇ ਜਿੱਥੇ ਬਰਸਾਤ ਜ਼ਿਆਦਾ ਮਾਰ ਕੀਤੀ ਆ, ਖਾਸ ਕਰਕੇ ਚਿੱਟੀ ਵੇਈ, ਕਾਲਾ ਸੰਘਿਆ ਡਰੇਨ ਜਿਹੜੀ ਆ, ਉਹ ਸਾਡੇ ਹਲਕੇ ਨਕੋਦਰ ਨੂੰ ਮਾਰ ਕਰਦੀ ਆ। ਉਹ ਵੀ ਤਕਰੀਬਨ ਕੋਈ 60 ਕੁ ਪਿੰਡ ਉਹਦੀ ਲਪੇਟ ਦੇ ਵਿੱਚ ਆਏ, ਜਿੱਥੇ ਘਰਾਂ 'ਚ ਪਾਣੀ ਵੀ ਚਲਾ ਗਿਆ ਔਰ ਬਹੁਤੇ ਥਾਵਾਂ ਦੇ ਉੱਤੇ ਜਿਹੜਾ ਛੱਪੜ ਇੱਕਮਿਕ ਹੋ ਕੇ ਤੇ ਸਾਰਾ ਪਾਣੀ ਜਿਹੜਾ ਬਾਹਰੋਂ ਵਹਿੰਦਾ ਉਹ ਵੇਈਂ ਦਾ, ਉਹ ਵੀ ਲੋਕਾਂ ਦੇ ਘਰਾਂ ਦੇ ਵਿੱਚ ਚਲੇ ਗਿਆ। ਲਗਾਤਾਰ ਬਾਰਿਸ਼ ਨੇ ਜੀਵਨ ਅਸਤ ਵਿਅਸਤ ਕਰ ਦਿੱਤਾ। ਜਿੰਨਾ ਕੁ ਮੀਂਹ ਬਾਹਰ ਪੈਂਦਾ ਸੀ, ਓਨਾ ਕੁ ਮੀਂਹ ਲੋਕਾਂ ਦੇ ਘਰਾਂ ਦੇ ਵਿੱਚ ਵੀ ਪੈਂਦਾ ਸੀ। ਤੁਹਾਨੂੰ ਪਤਾ ਕਿ ਸਾਰੀ ਸਾਡੀ ਜਿਹੜੀ ਗਰੀਬੀ ਰੇਖਾ ਵਾਲੀ ਸਾਰੀ ਸਾਡੇ ਨਾਗਰਿਕ ਨੇ, ਉਹਨਾਂ ਦੇ ਘਰ ਵੱਡੀ ਪੱਧਰ ਦੇ ਉੱਤੇ ਡਿਸਟਰੋਏ ਵੀ ਹੋਏ ਆ। ਕੋਈ ਜਿਹੜੇ ਆ ਕੁਛ ਘਰ ਸਾਡੇ ਜਿਹੜੇ ਨੇ ਉਹ ਢਹਿ ਢੇਰੀ ਹੋ ਗਏ, ਕੁਛ ਜਿਹੜੇ ਆ ਉਹ ਵੱਡੀ ਪੱਧਰ ਦੇ ਉੱਤੇ ਉਹ ਚੋਂਦੇ ਸੀਗੇ, ਜਿਨ੍ਹਾਂ ਦਾ ਸਰਕਾਰ ਸਰਵੇ ਕਰਵਾ ਰਹੀ ਹੈ। ਉਹਦੇ ਵਿੱਚ ਵੀ ਮੁਲਾਜ਼ਮ ਜਿਹੜੇ ਆ ਸਰਵੇ ਦੇ ਵਿੱਚ ਲੱਗੇ ਹੋਏ ਆ ਔਰ ਨਾਲ ਦੀ ਨਾਲ ਜਿਹੜੀਆਂ ਫਸਲਾਂ ਤਬਾਹ ਹੋ ਗਈਆਂ, ਉਹਨਾਂ ਫਸਲਾਂ ਦੇ ਸਰਵੇ ਵਾਸਤੇ ਵੀ ਲੱਗੇ ਹੋਏ ਨੇ। ਔਰ ਇਸ ਕਰਕੇ ਥੋੜ੍ਹਾ ਜਿਹਾ ਪੁਲਿਸ ਨੂੰ ਵੀ ਬਹੁਤ ਸਾਰੀਆਂ ਡਿਊਟੀਆਂ ਵਾਧੂ ਦੇਣੀਆਂ ਪੈਂਦੀਆਂ, ਕਿਉਂਕਿ VIPs ਡਿਊਟੀਆਂ ਜ਼ਿਆਦਾ ਪੈਂਦੀਆਂ ਤੇ ਫਿਰ ਸਾਰੀ ਪੁਲਿਸ ਜਿਹੜੀ, ਜੇ VIP ਘੁੰਮਣਗੇ, ਮੰਤਰੀ ਆਉਣਗੇ, ਕਦੀ ਗਵਰਨਰ ਸਾਹਿਬ ਆ ਗਏ, ਕਦੀ ਪ੍ਰਧਾਨ ਮੰਤਰੀ ਸਾਹਿਬ ਆ ਗਏ, ਕਦੀ CM ਸਾਹਿਬ ਆ ਗਏ, ਕਦੀ ਸਾਡੇ ਸਾਰੇ ਮਿਨਿਸਟਰ ਸਾਹਿਬ ਸਾਹਿਬਾਨ ਜਿਹੜੇ ਹਲਕਿਆਂ ਦੇ ਵਿੱਚ ਘੁੰਮਦੇ ਨੇ, ਉਹਨਾਂ ਦਾ ਕਰਕੇ VIP ਡਿਊਟੀਆਂ ਵੱਧ ਪੈਂਦੀਆਂ। ਔਰ ਨਸ਼ੇ ਦੇ ਕੰਮ ਤੇ ਬਿਨਾਂ ਸ਼ੱਕ ਕੋਈ ਖੜੋਤ ਆਈ ਆ, ਪਰ ਅਸੀਂ ਇਹਨੂੰ ਦੁਬਾਰਾ ਤੋਂ ਉਸੇ ਸਪੀਡ ਦੇ ਨਾਲ ਚਾਲੂ ਕਰਾਂਗੇ।
ਜਿਵੇਂ ਮੈਂ ਦੇਖਦਾ ਵੀ ਬਿਲਗੇ ਦੇ ਵਿੱਚ ਜਿੰਨੀ ਵੀ ਆਮ ਆਦਮੀ ਪਾਰਟੀ ਜਿਹੜੀ ਨਵੀਂ ਸ਼ਮੂਲੀਅਤ ਹੁੰਦੀ ਆ, ਉਹਦੇ ਵਿੱਚ ਜਿਹੜੇ ਤੁਹਾਡੇ ਪੁਰਾਣੇ ਪਾਰਟੀ ਵਰਕਰ ਆ ਉਹ ਘੱਟੇ ਨਜ਼ਰ ਆਉਂਦੇ ਆ। ਇਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇੱਦਾਂ ਦਾ ਮਸਲਾ ਕੋਈ ਨਹੀਂ ਹੈ, ਸਾਰਾ ਕੁਛ ਠੀਕ ਠਾਕ ਆ। ਪਾਰਟੀ ਵਰਕਰ ਪੁਰਾਣੇ, ਕਈ ਵਾਰੀ ਅਸੀਂ ਅਚਾਨਕ ਦੇਣੀ ਜਦੋਂ ਕੋਈ ਪ੍ਰੋਗਰਾਮ ਰੱਖਦੇ ਹਾਂ, ਕਈ ਵਾਰੀ ਰਾਬਤੇ ਦੇ ਵਿੱਚ ਕਮੀ ਰਹਿ ਜਾਂਦੀ ਆ। ਹੋ ਸਕਦਾ ਮੇਰੇ ਦਫ਼ਤਰ ਵੱਲੋਂ ਰਾਬਤੇ ਦੇ ਵਿੱਚ ਕਮੀ ਹੋਈ ਹੋਵੇ, ਕਿਉਂਕਿ ਅਸੀਂ ਲੇਟ ਪ੍ਰੋਗਰਾਮ ਬਣਾਇਆ ਜਿਹੜਾ ਅੱਜ ਦਾ ਸੀ, ਕਿਉਂਕਿ ਅਗਲੇ ਦਿਨਾਂ ਦੇ ਵਿੱਚ ਫਿਰ ਮੈਂ ਚੰਡੀਗੜ੍ਹ ਹੋਣਾ ਸੀ ਤੇ ਮੇਰੇ ਕੋਲੋਂ ਇਹ ਨਹੀਂ ਆਇਆ ਜਾਣਾ ਸੀ। ਔਰ ਕਈ ਵਾਰੀ ਸਾਡੇ ਦਫ਼ਤਰ ਵੱਲੋਂ ਵੀ ਕੋਈ ਕਮੀ ਕਮਜ਼ੋਰੀ ਪੇਸ਼ੀ ਰਹਿ ਜਾਂਦੀ ਹੈ ਕਿ ਸੁਨੇਹੇ ਨਹੀਂ ਲੱਗਦੇ। ਅੱਜ ਐਤਵਾਰ ਹੋਣ ਦਾ ਕਰਕੇ ਸਾਡੇ ਮਾਨਯੋਗ ਚੇਅਰਮੈਨ ਸਾਹਿਬ ਜਿਹੜੇ ਨੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਚੁਪਹਿਰਾ ਸਾਹਿਬ ਦਾ ਪਾਠ ਚੱਲਦਾ, ਹੋ ਸਕਦਾ ਆਉਂਦੇ ਹੀ ਹੋਣ, ਆ ਜਾਣਗੇ। ਔਰ ਸਾਡੇ ਦੂਸਰੇ ਜਿਹੜੇ ਕੌਂਸਲਰ ਨੇ ਪਰਮਿੰਦਰ ਸਿੰਘ ਜੀ, ਮੇਰਾ ਰਾਬਤਾ ਨਹੀਂ ਹੋ ਸਕਿਆ ਉਹਨਾਂ ਦੇ ਨਾਲ। ਹੋ ਸਕਦਾ ਆਪਣਾ ਐਤਵਾਰ ਦਾ ਕਰਕੇ ਕਿਸੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਲੱਗੇ ਹੋਣਗੇ ਗੁਰਿੰਦਰ ਸਿੰਘ ਜੀ ਨੇ। ਔਰ ਉਹ ਜਿਵੇਂ ਤੁਹਾਡੀ ਸੋਚ ਆ ਜਾਂ ਜਿਵੇਂ ਜਿਹੜੀ ਚੀਜ਼ ਤੁਹਾਡੇ ਦਿਮਾਗ ਦੇ ਵਿੱਚ ਚੱਲਦੀ ਆ, ਐਸਾ ਕੁਝ ਨਹੀਂ ਹੈ, ਸਭ ਸਾਰੇ ਇਕੱਠੇ ਨੇ।
ਇਹਦੇ ਨਾਲ ਜੁੜਵਾਂ ਸਵਾਲ ਆ ਕਿ ਇਹ ਜਿਹੜੀ ਸ਼ਮੂਲੀਅਤ ਕਰਵਾਈ ਜਾਂਦੀ ਆ ਇਹ ਤੁਹਾਡੇ ਕੋਈ ਆਪਣੀ ਟੀਮ ਹੁੰਦੀ ਆ ਜਾਂ ਕੌਂਸਲਰਾਂ ਵਿੱਚੋਂ, ਜਾਂ ਇਹ ਕੀ ਤਰੀਕਾ, ਇਹ ਵੀ ਦੱਸੋ।
ਜੀ, ਇਹ ਸਾਡੇ ਜਿਹੜੇ ਜਿੰਨੇ ਵਰਕਰ ਸਾਹਿਬਾਨ ਨੇ, ਇਹ ਲੋਕਾਂ ਦੇ ਨਾਲ ਬਕਾਇਦਾ ਰਾਬਤੇ ਦੇ ਵਿੱਚ ਰਹਿੰਦੇ ਨੇ। ਪ੍ਰਧਾਨ ਜੀ ਵੀ ਰਾਬਤੇ 'ਚ ਰਹਿੰਦੇ ਨੇ, ਸਾਡੇ ਸਾਰੇ ਕੌਂਸਲਰ, ਮਹਿਲਾ ਕੌਂਸਲਰ ਵੀ ਲੋਕਾਂ ਦੇ ਨਾਲ ਰਾਬਤੇ 'ਚ ਰਹਿੰਦੇ ਨੇ। ਔਰ ਜਿੱਦਾਂ ਜਿੱਦਾਂ ਕਰਕੇ ਕਿਸੇ ਨਾਲ ਰਾਬਤਾ ਬਣਦਾ ਆ, ਉਹਨਾਂ ਦਾ ਭਰੋਸਾ ਬੱਝਦਾ ਆ, ਹੌਲੀ ਹੌਲੀ ਕਰਕੇ ਕਿਸ ਦਾ ਕੋਈ ਕੰਮਕਾਰ ਕੀਤਾ ਜਾਂਦਾ ਜਾਂ ਕੋਈ ਕੰਮਕਾਰ ਦੇਖਦੇ ਨੇ ਆਪਣੇ ਆਪਣੇ ਸਾਰੇ ਹੀ। ਜਿਹੜੇ ਸਾਡੇ ਕੱਲਾ ਕੱਲਾ ਵਰਕਰ ਸਾਡੇ ਬਜ਼ੁਰਗ ਨੇ, ਮਾਸਟਰ ਜੀ ਨੇ, ਸਤਨਾਮ ਸਿੰਘ ਜੀ ਕਲੇਰ ਹੋਣੀ ਨੇ, ਸਾਡੇ ਕੌਂਸਲਰ ਨੇ, ਜਿੱਦਾਂ ਜਿੱਦਾਂ ਨਗਰ ਦੇ ਵਿੱਚ ਕੰਮ ਕਰਦੇ ਆ, ਉੱਦਾਂ ਉੱਦਾਂ ਲੋਕਾਂ ਦਾ ਭਰੋਸਾ ਬਣਦਾ। ਜਦੋਂ ਉਹਨਾਂ ਦਾ ਭਰੋਸਾ ਬਣਦਾ ਤਾਂ ਫਿਰ ਉਹ ਸ਼ਾਮਲ ਹੋਣ ਵਾਸਤੇ ਤਿਆਰ ਹੁੰਦੇ।
ਅਜਿਹਾ ਤੇ ਨਹੀਂ ਕੋਈ ਤਰੀਕਾ ਹੈ ਵੀ ਇਹ ਗੁਪਤ ਰੱਖਿਆ ਜਾਂਦਾ ਆ, ਜਿਹਦੇ ਕਰਕੇ ਤੁਹਾਡੀ ਜਿਹੜੀ ਪਾਰਟੀ ਦੇ ਵਰਕਰਾਂ ਨੂੰ ਸਾਰਿਆਂ ਨੂੰ ਨਹੀਂ ਦੱਸਿਆ ਜਾਂਦਾ?
ਤੁਸੀਂ ਇਸ ਨਗਰ ਦੇ ਬਾਸ਼ਿੰਦੇ ਹੋ, ਤੁਸੀਂ ਬਿਹਤਰ ਜਾਣਦੇ ਹੋ। ਮੈਨੂੰ ਤਾਂ ਸੁਨੇਹਾ ਲੱਗਦਾ, ਕਿਉਂਕਿ ਮੇਰੇ ਕੋਲੋਂ ਤਾਂ ਟਾਈਮ ਮਸੀਂ ਬੜੀ ਮੁਸ਼ਕਲ ਦੇ ਨਾਲ ਦਿੱਤਾ ਜਾਂਦਾ, ਔਰ ਮੈਂ ਇਹ ਇਸ ਵਾਰ ਜ਼ਰੂਰ ਕਾਹਲੀ ਦੇ ਨਾਲ ਸਮਾਂ ਦਿੱਤਾ ਕਿਉਂਕਿ ਮੈਂ ਅਗਲੇ ਦਿਨਾਂ ਦੇ ਵਿੱਚ ਅਵੇਲੇਬਲ ਨਹੀਂ ਹੋਣਾ ਸੀ।
ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।